ਹਾਂਜੀ, ਸਾਰਿਆਂ ਦਾ ਸਵਾਗਤ ਹੈ Nawanshahr Doaba YouTube channel ਦੇ ਉੱਪਰ। ਮੈਂ ਇੱਕ ਆਪਣੇ ਫੇਸਬੁੱਕ ਦੇ ਉੱਪਰ ਇੱਕ ਪੋਸਟ ਪਾਈ ਸੀ, ਲਿਖਿਆ ਸੀ ਕਿ ਜਿਹੜੀਆਂ ਪੰਚਾਇਤੀ ਚੋਣਾਂ ਉਹ ਨਹੀਂ ਹੋ ਰਹੀਆਂ, ਕੋਈ ਐਲਾਨ ਨਹੀਂ ਹੋਇਆ ਪੱਕਾ। ਉਹਦੇ ਵਿੱਚ ਮੈਨੂੰ ਕਾਫੀ ਕਮੈਂਟ ਆਏ ਆ ਤੇ ਕਈਆਂ ਨੇ ਕਿਹਾ ਗਿਆ ਕਿਹਾ ਕਿ ਵੀਹ ਤਰੀਕ ਨੂੰ ਵੋਟਾਂ ਹੋਏ ਰਹੀਆਂ ਜੀ, ਪੰਚਾਇਤੀ ਨੋਟੀਫਿਕੇਸ਼ਨ ਜਾਰੀ ਹੋ ਚੁੱਕਾ ਆ। ਹੁਣ ਇਹਦੇ ਵਿੱਚ ਕਿੰਨਾ ਕੁ ਸੱਚ ਆ, ਕਿੰਨਾ ਕੁ ਝੂਠ ਹੈਗਾ, ਉਹ ਤੁਹਾਨੂੰ ਸਾਰਾ ਜਿਹੜਾ ਕਿ ਆ Nawanshahr Doaba YouTube channel ਤੇ ਅਸੀਂ ਦੱਸਾਂਗੇ ਕਿ ਵੋਟਾਂ ਹੋ ਰਹੀਆਂ ਨੇ ਜਾਂ ਕਿ ਨਹੀਂ ਹੋ ਰਹੀਆਂ ਬਹੁਤ ਵੀਹ ਅਕਤੂਬਰ ਨੂੰ। ਇਹ ਐਲਾਨ ਤੇ ਪਹਿਲਾਂ ਵੀ ਹੋ ਚੁੱਕੇ ਆ, ਪੰਚਾਇਤਾਂ ਨੇ ਤਿਆਰੀਆਂ ਵੀ ਖਿੱਚ ਲਈਆਂ ਸੀਗੀਆਂ, ਵੋਟਾਂ ਫਿਰ ਅੱਗੇ ਚਲੇ ਜਾਂਦੀਆਂ ਆ। ਹੁਣ ਵੀਹ ਤਰੀਕ ਨੂੰ ਜਿਹੜੀਆਂ ਵੋਟਾਂ ਹੋ ਰਹੀਆਂ ਆ, ਇਹ ਰੌਲਾ ਰੱਪਾ ਜਿਹੜਾ ਪਾ ਰਿਹਾ ਪਾਇਆ ਜਾ ਰਿਹਾ ਹੈ, ਆਮ ਆਦਮੀ ਪਾਰਟੀ ਦੇ ਵੱਲੋਂ ਹੀ ਕਿਹਾ ਜਾ ਰਿਹਾ ਆ, ਜਾਂ ਜਿਹਨੂੰ ਜਿਹੜੇ ਮੈਨੂੰ ਕਮੈਂਟ ਆਇਆ ਉਹ ਆਮ ਆਦਮੀ ਪਾਰਟੀ ਵੱਲੋਂ ਕੀਤੇ ਹੋਣੇ ਆ ਕਿ ਕੈਂਸ ਸਾਹਿਬ ਤੁਸੀਂ ਗਲਤ ਕਹਿ ਰਹੇ ਹੋ ਕਿ ਵੀਹ ਤਰੀਕ ਨੂੰ ਤਾਂ ਵੀਹ ਅਕਤੂਬਰ ਨੂੰ ਤਾਂ ਪੰਚਾਇਤੀ ਵੋਟਾਂ ਹੋ ਰਹੀਆਂ ਨੇ। ਕਾਫੀ ਇਹ ਚਰਚਾ ਦਾ ਵਿਸ਼ਾ ਬਣੀ ਹੋਈ ਹੈਗੀ ਆ ਕਿ ਵੀਹ ਤਰੀਕ ਨੂੰ ਜਿਹੜੀਆਂ ਕਿ ਇਹ ਪੰਚਾਇਤੀ ਵੋਟਾਂ ਹੋ ਰਹੀਆਂ ਨੇ। ਹੁਣ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ, ਕਿੰਨਾ ਕੁ ਝੂਠ ਹੈਗਾ, Nawanshahr Doaba YouTube channel ਜੋ ਵੀ ਰਿਪੋਰਟ ਲਾਉਂਦਾ ਹੈ ਉਹ ਜਾਂ ਲਾਉਂਦਾ ਹੈਗਾ, ਉਹ ਆਪਣੇ ਸੂਤਰਾਂ ਦੇ ਹਵਾਲੇ ਤੋਂ ਖਬਰ ਹੁੰਦੀ ਆ, ਕਿਉਂਕਿ ਸਾਡੇ ਵੀ ਕਾਫੀ ਦੂਰ ਤੱਕ ਸੈੱਲ ਹੁੰਦੇ ਆ, ਜਾਂ ਸਾਡੇ ਆਪਣੇ ਲੈਵਲ ਤੇ ਹੁੰਦੀ ਆ, ਜਾਂ ਅਸੀਂ ਸੰਬੰਧਿਤ ਜਿਹੜੀ ਵੀ ਪਾਰਟੀ ਹੁੰਦੀ ਆ ਉਹਨਾਂ ਲੀ ਲੀਡਰਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਫਿਲਹਾਲ ਤੇ ਮੈਨੂੰ ਥੋੜ੍ਹੇ ਦਿਨ ਹੋਏ ਆ ਕੱਲ੍ਹ ਆਪਣੇ ਐਮ ਐਲ ਏ ਸਾਹਿਬ ਸੁਖਵਿੰਦਰ ਸੁੱਖੀ ਸਾਹਿਬ ਜਿਹੜੇ ਨੇ ਐਮ ਐਲ ਏ ਸਾਹਿਬ, ਆ ਦੋ ਦਿਨ ਹੋਏ ਆ ਅਜੇ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਆ। ਮੈਂ ਆਪਣੇ ਚੈਨਲ ਦੇ ਉੱਪਰ ਵੀ ਲਾਇਆ ਸੀ ਤੇ ਮੈਂ ਸਵਾਲ ਵੀ ਇਹੀ ਕੀਤਾ ਸੀ ਕਿ ਪੰਚਾਇਤੀ ਵੋਟਾਂ ਨਹੀਂ ਹੋ ਰਹੀਆਂ ਹੈਗੀਆਂ, ਲੇਕਿਨ ਉਹਨਾਂ ਨੇ ਕਿਹਾ ਸੀ ਜਲਦ ਹੋਣਗੀਆਂ, ਲੇਕਿਨ ਇੱਥੇ ਸਿਰਫ ਅਜੇ ਦੋ ਦਿਨ ਹੋਏ ਆ। ਚਲੋ ਖੈਰ, ਹੁਣ ਉਹ ਬੀਤੀ ਰਾਤ ਤੋਂ ਕਾਫੀ ਰੌਲਾ ਪਿਆ ਹੋਇਆ ਹੈ ਕਿ ਪੰਚਾਇਤੀ ਵੋਟਾਂ ਹੋ ਰਹੀਆਂ, ਪੰਚਾਇਤੀ ਇਲੈਕਸ਼ਨ ਹੋ ਰਹੇ ਆ। ਮੇਰੀ ਇੱਕ ਰਿਕੁਐਸਟ ਹੈ ਕਿ ਵੀਡੀਓ ਨੂੰ ਚੱਲਦੇ ਚੱਲਦੇ Nawanshahr Doaba YouTube channel ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਸਕਿੱਪ ਮਾੜਾ ਜਿਹਾ ਵੀ ਕਰ ਦਿੱਤਾ, ਜੇ ਵਿੱਚ ਇਹਦੇ ਐਡ ਆ ਜਾਂਦੀ ਆ, ਤੁਸੀਂ ਉਹਨੂੰ ਲਗਾ ਦਿੰਦੇ ਆ, ਤਾਂ ਸਮਝੋ ਕਿ ਤੁਹਾਡੇ ਪੱਲੇ ਕੁਝ ਵੀ ਨਹੀਂ ਪੈਣਾ ਹੈਗਾ। ਇਸ ਕਰਕੇ ਪੂਰੀ ਵੀਡੀਓ ਦੇਖੋ ਕਿ ਕਿੰਨਾ ਕੁ ਸੱਚ ਆ ਕਿ ਵੀਹ ਵੀਹ ਅਕਤੂਬਰ ਨੂੰ ਪੰਚਾਇਤੀ ਵੋਟਾਂ ਹੋ ਰਹੀਆਂ ਆ ਕਿ ਨਹੀਂ ਹੋ ਰਹੀਆਂ ਹੈਗੀਆਂ। ਦੇਖੋ, ਸਰਪੰਚੀ ਪੰਚੀ ਦੀਆਂ ਵੋਟਾਂ ਦਾ ਐਲਾਨ ਇੱਕ ਵਾਰ ਨਹੀਂ, ਕਈ ਵਾਰ ਪਹਿਲਾਂ ਵੀ ਹੋ ਚੁੱਕਾ ਆ, ਪਰ ਐਲਾਨ ਐਲਾਨ ਹੋ ਕੇ ਹੀ ਰਹਿ ਜਾਂਦਾ ਆ। ਬੇਸ਼ੱਕ ਵੀਹ ਅਕਤੂਬਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਇਸ ਵਕਤ। ਹਾਂ, ਇਹ ਐਲਾਨ ਹੋਣ ਨਾਲ ਜੋ ਪੰਚੀ ਸਰਪੰਚੀ ਹੈਗੀ ਆ, ਜੋ ਪੰਚ ਸਰਪੰਚ ਬਣਨਾ ਚਾਹੁੰਦੇ ਹੈਗੇ ਆ, ਉਹਨਾਂ ਦੀ ਦੌੜ ਜ਼ਰੂਰ ਸ਼ੁਰੂ ਹੋ ਗਈ ਆ ਕਿ ਯਾਰ ਇਸ ਵਾਰਡ ਵਿੱਚੋਂ ਕਿਹਨੂੰ ਖੜ੍ਹਾ ਕਰੀਏ, ਐਤਕੀ ਕਿਹਨੂੰ ਸਰਪੰਚ ਕਰੀਏ। ਇਹ ਦੌੜ ਪਹਿਲਾਂ ਵੀ ਪੰਜਾਬ ਸਰਕਾਰ ਲਵਾ ਚੁੱਕੀ ਹੈਗੀ ਆ ਤੇ ਕਈ ਵਾਰ ਕੋਰਟ ਤੋਂ ਫਟਕਾਰ ਵੀ ਉਹਨਾਂ ਨੂੰ ਪੈ ਚੁੱਕੀ ਹੈਗੀ ਆ ਕਿ ਕਿਉਂ ਨਹੀਂ ਪੰਚਾਇਤੀ ਵੋਟਾਂ ਕਰਾ ਰਹੇ ਹੈਗੇ ਆ, ਕਿਉਂਕਿ ਪਿੰਡਾਂ ਦੇ ਪਿੰਡ ਜਿਹੜੇ ਆ ਖਾਲੀ ਪਏ ਹੈਗੇ ਆ, ਵਿਕਾਸ ਨਹੀਂ ਹੋ ਰਹੇ ਹੈਗੇ। ਤੇ ਮੈਂ ਸਵਾਲ ਵੀ ਕੀਤਾ ਸੀਗਾ ਡਾਕਟਰ ਮਾਨਯੋਗ ਸੁਖਵਿੰਦਰ ਕੁਮਾਰ ਸੁੱਖੀ ਐਮ ਐਲ ਏ ਜੋ ਬੰਗਾ ਤੋਂ ਨੇ, ਮੈਂ ਇਹ ਸਵਾਲ ਵੀ ਉਹਨਾਂ ਨੂੰ ਕੀਤਾ ਸੀ ਦੋ ਦਿਨ ਪਹਿਲਾਂ, ਮੇਰੇ ਚੈਨਲ 'ਤੇ ਵੀ ਚੱਲਿਆ ਸੀ, ਬਾਕੀ ਚੈਨਲਾਂ 'ਤੇ ਵੀ, ਮੇਰੇ ਸਾਥੀ ਚੈਨਲਾਂ 'ਤੇ ਉਹ ਖਬਰ ਚੱਲੀ ਆ ਕਿ ਪਿੰਡਾਂ ਦੇ ਵਿਕਾਸ ਰੁਕੇ ਹੋਏ ਆ। ਉਹਨਾਂ ਨੇ ਕਿਹਾ ਕਿ ਪੰਜ ਕਰੋੜ ਦਾ ਜਿਹੜਾ ਹੈਗਾ ਕਿ ਉਹ ਹਾਲ ਹੀ ਵਿੱਚ ਬੰਗਾ ਹਲਕੇ ਵਿਧਾਨ ਸਭਾ 'ਚ ਵਿਕਾਸ ਦੇ ਪੈਸਾ ਦਿੱਤਾ ਆ। ਉਹ ਤੇ ਇੱਕ ਨਾਲ ਐਮ ਐਲ ਏ ਵੀ ਹੈਗੇ ਨਾ, ਹੋ ਸਕਦਾ ਉਹ ਉਹ ਮੰਨ ਲੈਂਦੇ ਆ ਕਿ ਦਿੱਤਾ ਹੋਏਗਾ, ਪਰ ਜਿਹੜੇ ਆਮ ਪਿੰਡਾਂ ਦੇ ਸਰਪੰਚ ਆ, ਪੰਚਾਇਤਾਂ ਭੰਗ ਹੋ ਗਈਆਂ, ਉਹ ਕਿੱਥੋਂ ਖਰਚਾ ਕਰ ਸਕਦੇ ਆ? ਬਿਲਕੁਲ ਨਹੀਂ ਕਰ ਸਕਦੇ। ਇਹ ਸਵਾਲ ਮੈਨੂੰ ਕਾਫੀ ਸਮੇਂ ਤੋਂ ਉਠਾਉਂਦਿਆਂ ਨੂੰ ਹੋ ਗਿਆ ਹੈਗਾ ਆ। ਔਰ ਜਿੱਥੋਂ ਤੱਕ ਹੁਣ ਵੀਹ ਅਕਤੂਬਰ ਦੀ ਪੰਚਾਇਤੀ ਚੋਣਾਂ ਦਾ ਸਵਾਲ ਹੈਗਾ ਆ, ਤੇ ਆ ਮੇਰੀ ਹਾਂ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ ਚਾਹੁੰਦਾ ਆ ਕਿ ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਕਿ ਰਾਖਵਾਂਕਰਨ ਜਿਹੜਾ ਆ ਕਿ ਤਕਰੀਬਨ ਤਕਰੀਬਨ ਅਠਾਨਵੇਂ ਪਰਸੈਂਟ ਨੜਿਨਵੇਂ ਪਰਸੈਂਟ ਪਿੰਡ ਜਿਹੜੇ ਆ ਬੀਸੀ ਦਾ ਰਾਖਵਾਂਕਰਨ ਪੰਚ ਦਾ ਜਿਹੜਾ ਪੰਚਾਇਤ ਮੈਂਬਰ ਦੀ ਇੱਕ ਸੀਟ ਦਾ, ਉਹ ਤਕਰੀਬਨ ਤਕਰੀਬਨ ਅਠਾਨਵੇਂ ਪਰਸੈਂਟ ਪਿੰਡਾਂ ਵਿੱਚ ਨਹੀਂ ਹੈਗਾ, ਬੀਸੀ ਨੂੰ ਅਣਗੌਲਿਆ ਕੀਤਾ ਜਾਂਦਾ ਆ। ਤੇ ਇਹਦੇ ਬਾਰੇ ਵਿੱਚ ਵੀ ਮੇਰੀ ਆਮ ਆਦਮੀ ਪਾਰਟੀ ਦੇ ਆ ਜਦੋਂ ਮੈਂ ਅੱਜ ਵੀਡੀਓ ਚਲਾ ਰਿਹਾ ਆ, ਆ ਹੁਣ ਜਿਹੜੀ ਵੀਡੀਓ ਪਾ ਰਿਹਾ ਆ, ਇਸ ਤੋਂ ਇੱਕ ਘੰਟਾ ਪਹਿਲਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਨਾਲ ਮੇਰੀ ਜੋ ਗੱਲਬਾਤ ਹੋਈ ਆ, ਸੀਨੀਅਰ ਲੀਡਰ ਕਹਿ ਰਿਹਾ, ਇਹ ਨਹੀਂ ਕਿ ਕਿਸੇ ਪ੍ਰਧਾਨ ਨਾਲ ਗੱਲ ਹੋ ਗਈ ਆ ਜਾਂ ਆਮ ਆਦਮੀ ਪਾਰਟੀ ਦੇ ਕੋਈ ਛੋਟੇ ਮੋਟੇ ਵਰਕਰ ਨਾਲ ਗੱਲ ਹੋ ਗਈ, ਨਹੀਂ, ਸੀਨੀਅਰ ਲੀਡਰ ਦੀ ਗੱਲ ਕਰ ਰਿਹਾ ਆ। ਤੇ ਉਹ ਰਿਟਨ ਦੇ ਵਿੱਚ ਵੀ ਮੈਨੂੰ ਉਹਨਾਂ ਦਾ ਮੈਸੇਜ ਆ ਚੁੱਕਾ ਹੈਗਾ ਆ ਕਿ ਬੀਸੀ ਦੀ ਸੀਟ ਬਾਰੇ ਜਿਹੜਾ ਆ ਸ਼ਾਇਦ ਹੋ ਸਕਦਾ, ਸ਼ਾਇਦ ਕਹਿ ਰਿਹਾ, ਇਹ ਪੱਕਾ ਨਹੀਂ ਹੈਗਾ, ਕਿ ਸ਼ਾਇਦ ਹਰ ਪਿੰਡ ਦੇ ਵਿੱਚ ਇੱਕ ਮੈਂਬਰ ਪੰਚਾਇਤ ਦੀ ਬੀਸੀ ਦੀ ਸੀਟ ਵੀ ਰਾਖਵੀਂ ਹੋ ਜਾਵੇ। ਇਹ ਪੱਕੀ ਖਬਰ ਨਹੀਂ, ਲੇਕਿਨ ਮੈਨੂੰ ਜੋ ਮੈਸੇਜ ਵੀ ਭੇਜਿਆ ਗਿਆ ਆ ਸੀਨੀਅਰ ਲੀਡਰ ਸਾਹਿਬਾਨ ਨੇ, ਜੋ ਉਹਨਾਂ ਨੇ ਕਿਹਾ ਕਿ ਜਿਹੜੀ ਬੀਸੀ ਦੀ ਸੀਟ ਆ ਨਾ, ਜਿੱਦਾਂ ਐਸਸੀ ਦੀ ਸੀਟ ਰਾਖਵੀਂ ਆ ਪਿੰਡਾਂ 'ਚ ਪੰਚ ਸਰਪੰਚ ਦੀ ਹੁੰਦੀ ਆ, ਜਨਰਲ ਦੀ ਸੀਟ ਰਾਖਵੀਂ ਹੁੰਦੀ ਆ ਪੰਚ ਸਰਪੰਚ ਦੀ, ਇਸੇ ਤਰ੍ਹਾਂ ਬੀਸੀ ਦੀ ਸੀਟ ਜਿਹੜੀ ਆ ਰਾਖਵੀਂ ਦੇ ਬਾਰੇ ਵਿੱਚ ਕੰਮ ਚੱਲ ਰਿਹਾ ਹੈਗਾ ਆ। ਸ਼ਾਇਦ ਹੋ ਵੀ ਸਕਦੀ ਹੈਗੀ ਆ, ਨਹੀਂ ਵੀ ਹੋ ਸਕਦੀ, ਇਹਦੇ ਬਾਰੇ ਫਾਈਨਲ ਨਹੀਂ ਕਹਿ ਰਿਹਾ, ਲੇਕਿਨ ਮੈਂ ਸੂਚਨਾ ਤੁਹਾਨੂੰ ਪਹਿਲੇ ਦੇ ਰਿਹਾ ਕਿ ਸ਼ਾਇਦ ਹੋ ਸਕਦਾ ਕਿ ਹਰ ਪਿੰਡ ਵਿੱਚ ਜਿੱਥੇ ਕਰੀਬ ਕਰੀਬ ਸੌ ਵੋਟਾਂ ਹੋਣ ਜਾਂ ਸੌ ਤੋਂ ਉੱਪਰ, ਸ਼ਾਇਦ ਉਹ ਬੀਸੀ ਦੀ ਸੀਟ ਰਾਖਵੀਂ ਹੋ ਜਾਵੇ, ਤੇ ਜਿੱਥੇ ਚਾਲੀ ਜਾਂ ਪੰਤਾਲੀ ਵੋਟਾਂ ਇੱਕ ਵਾਰਡ ਵਿੱਚ ਹੋਣ ਬੀਸੀ ਦੀਆਂ, ਸ਼ਾਇਦ ਉਹ ਵਾਰਡ ਰਾਖਵਾਂ ਹੋ ਜਾਵੇ। ਇਹ ਅਟਕਲਾਂ ਨੇ ਜੋ ਸਾਨੂੰ ਮਤਲਬ ਪਹੁੰਚ ਚੁੱਕੀ ਹੈ ਇਹ ਗੱਲਬਾਤ। ਫਿਲਹਾਲ ਹੁਣ ਜਿਹੜੀ ਗੱਲ ਕਰਨ ਜਾ ਰਹੇ ਹਾਂ ਕਿ ਵੀਹ ਅਕਤੂਬਰ ਨੂੰ ਜਿਹੜੇ ਇਲੈਕਸ਼ਨ ਆ ਪੰਚਾਇਤੀ ਹੋ ਰਹੇ ਆ, ਇਹ ਮੈਨੂੰ ਵੀ ਕਾਫੀ ਲੋਕ ਕਈ ਵਾਰ ਫੋਨ ਕਰਦੇ ਆ ਤੇ ਮੇਰੇ ਮੈਸੇਜ ਵੀ ਫੇਸਬੁੱਕ ਕਸ਼ਮੀਰੀ ਕੈਂਪ 'ਤੇ ਦੇਖ ਸਕਦੇ ਆ। ਉਹਨੇ ਫੈਲਣ ਨੇ ਕਹਿ ਦਿੱਤਾ ਜੀ ਵੀਹ ਨੂੰ ਅਕਤੂਬਰ ਨੂੰ ਵੋਟਾਂ ਹੋ ਰਹੀਆਂ ਹੈਗੀਆਂ। ਦੇਖੋ, ਵੀਹ ਅਕਤੂਬਰ ਦਾ ਬੀਤੀ ਰਾਤ ਜੋ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ, ਉਹਦੇ ਉੱਪਰ ਤੁਸੀਂ ਧਿਆਨ ਨਹੀਂ ਦੇ ਰਹੇ ਹੈਗੇ।
ਪੰਚਾਇਤੀ ਵੋਟਾਂ ਜਿਹੜੀਆਂ ਹੈਗੀਆਂ, ਉਹ ਵੀਹ ਤਰੀਕ ਨੂੰ ਨਹੀਂ ਹੋ ਰਹੀਆਂ ਹੈਗੀਆਂ ਜਾਂ ਹੋ ਰਹੀਆਂ। ਸਿਰਫ ਉਹ ਇੱਕ ਨੋਟੀਫਿਕੇਸ਼ਨ ਇਹ ਆ ਕਿ ਵੀਹ ਅਕਤੂਬਰ ਵੀਹ ਸੌ ਚੌਵੀ, ਧਿਆਨ ਨਾਲ ਸੁਣਿਓ, ਵੀਹ ਅਕਤੂਬਰ ਵੀਹ ਸੌ ਚੌਵੀ ਤੱਕ ਜਿਹੜੀਆਂ ਆ ਕਿ ਪੰਚਾਇਤ ਦੀਆਂ ਪੇਂਡੂ ਜਿਹੜੀਆਂ ਆ ਵੋਟਾਂ ਪੰਚਾਂ ਸਰਪੰਚਾਂ ਦੀਆਂ ਕਰਵਾਈਆਂ ਜਾਣ। ਉਹ ਨੋਟੀਫਿਕੇਸ਼ਨ ਇਹ ਆ, ਜਦ ਕਿ ਇਹ ਨੋਟੀਫਿਕੇਸ਼ਨ ਨਹੀਂ ਕਿ ਵੀਹ ਤਰੀਕ ਨੂੰ ਫਾਈਨਲ ਹੀ ਵੋਟਾਂ ਪੰਚਾਇਤ ਦੀਆਂ ਹੋਣਗੀਆਂ। ਇਸ ਗੱਲ ਨੂੰ ਧਿਆਨ ਵਿੱਚ ਲਿਆਓ। ਹਾਂ, ਤਿਆਰੀ ਜ਼ਰੂਰ ਖਿੱਚ ਲਓ, ਕਿਉਂਕਿ ਇਹ ਐਲਾਨ ਹੋਣ ਨਾਲ, ਬਾਰ-ਬਾਰ ਐਲਾਨ ਹੋਣ ਨਾਲ, ਕੋਰਟ ਨੇ ਵੀ ਪੰਜਾਬ ਸਰਕਾਰ ਨੂੰ ਕਈ ਵਾਰ ਫਟਕਾਰ ਪਾਈ ਆ ਕਿ ਵੋਟਾਂ ਕਿਉਂ ਨਹੀਂ ਕਰਵਾ ਰਹੇ। ਇਹ ਐਲਾਨ ਹੋਣ ਹੋਣ ਨਾਲ ਇਹ ਜ਼ਰੂਰ ਤੈਅ ਹੋ ਗਿਆ ਕਿ ਵੀਹ ਅਕਤੂਬਰ ਤੱਕ, ਤਰੀਕ ਸੋਲਾਂ ਵੀ ਹੋ ਸਕਦੀ ਆ, ਚੌਦਾਂ ਚੌਦਾਂ ਤੋਂ ਲੈ ਕੇ ਵੀਹ ਤੱਕ ਕੋਈ ਵੀ ਤਰੀਕ ਹੋ ਸਕਦੀ ਆ, ਚਾਹੇ ਵੀਹ ਵੀਹ ਹੋ ਸਕਦੀ ਆ, ਲੇਕਿਨ ਵੀਹ ਤਰੀਕ ਫਿਲਹਾਲ ਫਾਈਨਲ ਨਹੀਂ ਹੋਈ, ਕਿਉਂਕਿ ਇਹ ਜਿਹੜਾ ਹੈਗਾ ਆ, ਇਹ ਤਾਂ ਜਿਹੜਾ ਜੋ ਫਾਈਨਲ ਕਰਨਾ ਹੈਗਾ ਆ, ਉਹ ਤੇ ਚੋਣ ਕਮਿਸ਼ਨ ਨੇ ਤਰੀਕ ਤੈਅ ਕਰਨੀ ਆ। ਹੁਣ ਚੋਣ ਕਮਿਸ਼ਨ ਅੱਜੇ ਤਰੀਕ ਤੈਅ ਕਰ ਦਿੰਦੇ ਆ, ਕੱਲ੍ਹ ਨੂੰ ਤਰੀਕ ਤੈਅ ਕਰ ਦਿੰਦੇ ਆ, ਮੇਰੀ ਵੀਡੀਓ ਪੈਣ ਤੋਂ ਘੰਟੇ ਬਾਅਦ ਹੀ ਕੋਈ ਮੈਸੇਜ ਆ ਜਾਂਦਾ, ਉਹ ਵੱਖਰਾ ਮੈਟਰ ਹੈਗਾ ਆ। ਫਿਲਹਾਲ ਵੀਹ ਅਕਤੂਬਰ ਜਿਹੜੀ ਆ, ਇਹ ਪੰਚਾਂ ਸਰਪੰਚਾਂ ਦੀਆਂ ਵੋਟਾਂ ਦੀ ਜਿਹੜੀ ਤਰੀਕ ਹੋਣੀ ਆ, ਫਾਈਨਲ ਐਲਾਨ ਨਹੀਂ ਹੈ ਕਿ ਵੀਹ ਅਕਤੂਬਰ ਨੂੰ ਵੋਟਾਂ ਪੈਣਗੀਆਂ। ਇਹ ਸਿਰਫ ਇੱਕ ਨੋਟੀਫਿਕੇਸ਼ਨ ਇਹ ਆ, ਧਿਆਨ ਦਿਓ ਉਹਦੇ ਵੱਲ, ਕਿ ਵੀਹ ਅਕਤੂਬਰ ਤੱਕ ਪੰਚਾਇਤੀ ਵੋਟਾਂ ਕਰਵਾਈਆਂ ਜਾਣ, ਵੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਕਰਵਾਈਆਂ ਜਾਣ। ਹੁਣ ਜੋ ਮੇਰੇ ਮੁਤਾਬਕ ਹੈਗਾ, ਇਹ ਚੌਦਾਂ ਤਰੀਕ ਅਕਤੂਬਰ ਤੋਂ ਲੈ ਕੇ ਐਂਡ ਵੀਹ ਤਰੀਕ ਤੱਕ ਦੇ ਵਿਚਾਲੇ ਵਿਚਾਲੇ ਦੀ ਕੋਈ ਤਰੀਕ ਆਏਗੀ ਜਾਂ ਵੀਹ ਆ ਸਕਦੀ ਆ। ਧਿਆਨ ਨਾਲ ਸੁਣ ਲਿਓ, ਚੌਦਾਂ ਅਕਤੂਬਰ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ, ਚੌਦਾਂ ਅਕਤੂਬਰ, ਚੌਦਾਂ ਤਰੀਕ ਵੀ ਹੋ ਸਕਦੀ ਅਕਤੂਬਰ, ਪੰਦਰਾਂ ਵੀ ਹੋ ਸਕਦੀ, ਸੋਲਾਂ ਵੀ ਹੋ ਸਕਦੀ, ਸਤਾਰਾਂ ਵੀ ਹੋ ਸਕਦੀ, ਅਠਾਰਾਂ ਵੀ ਹੋ ਸਕਦੀ, ਉੱਨੀ ਵੀ ਹੋ ਸਕਦੀ ਤੇ ਵੀਹ ਵੀ ਹੋ ਸਕਦੀ। ਇਹਨਾਂ ਤਰੀਕਾਂ ਵਿੱਚੋਂ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਆ, ਕੋਈ ਵੀ ਤਰੀਕ ਹੋ ਸਕਦੀ ਆ। ਚੋਣ ਕਮਿਸ਼ਨ ਨੇ ਆਪਣੇ ਵੱਲੋਂ ਕੋਈ ਵੀ ਹਜੇ ਤਰੀਕ ਦਾ ਐਲਾਨ ਨਹੀਂ ਕੀਤਾ। ਜਦੋਂ ਐਲਾਨ ਕਰਨਗੇ, Nawanshahr Doaba YouTube channel ਜਿਹੜਾ ਆ, ਉਹ ਫਾਈਨਲ ਤਰੀਕ ਜਿਹੜੀ ਆ ਉਹ ਜ਼ਰੂਰ ਦੱਸਾਂਗੇ। ਸੋ ਇੱਕ ਗੱਲ ਆ, ਤਿਆਰੀ ਖਿੱਚ ਲਓ। ਇੱਕ ਮੇਰੀ ਬੇਨਤੀ ਆ, ਪਿਛਲੀਆਂ ਪੰਚਾਇਤਾਂ ਨੂੰ ਤੁਸੀਂ ਦੇਖ ਲਿਆ, ਜੇ ਤਾਂ ਪਿਛਲੀਆਂ ਪੰਚਾਇਤਾਂ ਨੇ ਚੰਗੇ ਕੰਮ ਕੀਤੇ ਆ ਤਾਂ ਉਹਨਾਂ ਨੂੰ ਵੋਟ ਜ਼ਰੂਰ ਪਾ ਦਿਓ। ਜੇ ਉਹਨਾਂ ਨੇ ਪਿੰਡ ਦੇ ਵਿਕਾਸ ਦੇ ਕੋਈ ਚੰਗੇ ਕੰਮ ਨਹੀਂ ਕੀਤੇ ਤੇ ਫਿਰ ਉਹਨਾਂ ਦੇ ਲਾਰਿਆਂ ਵਿੱਚ ਨਾ ਆਇਓ, ਕੋਈ ਨਵੇਂ ਬੰਦੇ ਚੁਣ ਲਓ। ਧੰਨਵਾਦ।